ਮੋਦੀ ਟਰੰਪ ਹਾਏ ਹਾਏ, ਮੋਦੀ ਟਰੰਪ ਮਰ ਗਿਆ, ਮੋਦੀ ਟਰੰਪ ਹਾਏ ਹਾਏ, ਸਾਰੇ ਪਿੱਟੋ ਹਾਏ ਹਾਏ।
ਕਿਸਾਨ ਮਜ਼ਦੂਰ ਏਕਤਾ ਜਿੰਦਾਬਾਦ, ਜਿੰਦਾਬਾਦ, ਜਿੰਦਾਬਾਦ। ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮੋਦੀ ਸਰਕਾਰ ਮੁਰਦਾਬਾਦ,
ਆਜੋ ਜੀ, ਨਾਲ ਆ ਜਾਓ, ਇੱਧਰ ਆ ਜਾਓ ਮੇਰੇ ਨਾਲ।
ਮੋਦੀ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਟਰੰਪ ਸਰਕਾਰ ਮੁਰਦਾਬਾਦ, ਟਰੰਪ ਸਰਕਾਰ ਮੁਰਦਾਬਾਦ।
ਕਿਸਾਨਾਂ ਵੱਲੋਂ ਅਮਰੀਕਾ ਕੇ ਰਾਸ਼ਟਰਪਤੀ ਰੋਨਾਲਡ ਡੋਨਾਲਡ ਟਰੰਪ ਅਤੇ ਜਿਹੜੇ ਕੇਂਦਰ ਸਰਕਾਰ ਹੈ, ਦੋਹਾਂ ਦੇ ਪੁਤਲੇ ਸਾੜ ਕੇ ਸਮਾਣਾ ਦੇ ਤਹਿਸੀਲ ਕੰਪਲੈਕਸ ਦੇ ਸਾਹਮਣੇ ਪ੍ਰਦਰਸ਼ਨ ਕੀਤਾ ਜਾ ਰਿਹਾ। ਇਹਨਾਂ ਇੱਕੋ ਮੰਗ ਹੈ ਵੀ ਕੁਛ ਹੀ ਜੇ ਜਿਸ ਤਰ੍ਹਾਂ ਟੈਰਿਫ ਅਮਰੀਕਾ ਲਾ ਰਿਹਾ ਹੈ, ਹਿੰਦੁਸਤਾਨ ਦੀ ਕਿਸਾਨੀ ਪ੍ਰਭਾਵਿਤ ਹੋ ਜਾਣੀ ਹੈ, ਉਹਨਾਂ ਨੂੰ ਨੁਕਸਾਨ ਹੋਣਾ ਹੈ। ਇਸ ਨੂੰ ਸਰਕਾਰ ਨੂੰ ਚਾਹੀਦਾ ਹੈ ਵੀ ਇਸ ਨੂੰ ਤੁਰੰਤ ਰੋ- ਅਮਰੀਕਾ ਦੇ ਦਬਾਅ ਪਾਵੇ ਕੇਂਦਰ ਸਰਕਾਰ, ਤਾਂ ਕਿ ਹਿੰਦੁਸਤਾਨ ਦੀ ਕਿਸਾਨੀ ਪ੍ਰਭਾਵਿਤ ਨਾ ਹੋਵੇ। ਗੱਲਬਾਤ ਕਰਦੇ ਹਾਂ ਅਸੀਂ, ਜਸਵੀਰ ਸਿੰਘ ਜੀ ਫਤਿਹਪੁਰ ਹੈ। ਜਸਵੀਰ ਸਿੰਘ ਜੀ, ਕਿਆ ਕਹੋਗੇ ਜਿਹੜਾ ਇਹ ਮੁੱਦਾ?
ਹਾਂਜੀ, ਅੱਜ ਪਰਸ਼ੋਤਮ ਜੀ, ਅੱਜ ਪੰਜਾਬ ਵਿੱਚ ਐਸਕੇਐਮ ਦੀ ਕਾਲ ਤੇ ਅਸੀਂ ਟਰੰਪ ਤੇ ਮੋਦੀ ਦੇ ਪੁਤਲੇ ਸਾੜ ਰਹੇ ਹਾਂ, ਕਿਉਂਕਿ ਟਰੰਪ ਨੇ ਜੋ ਟੈਰਿਫ ਵਾਰ ਆਰੰਭ ਕੀਤੀ ਹੈ, ਉਹਦੇ ਵਿੱਚ ਭਾਰਤ ਦੇ ਨਾਲ ਇਸ ਨੇ ਬਾਂਹ ਮਰੋੜੀ ਹੈ ਨਰਿੰਦਰ ਮੋਦੀ ਸਰਕਾਰ ਦੀ, ਵੀ ਤੁਸੀਂ ਜਿਹੜਾ ਅਸੀਂ ਉਧਰੋਂ ਵਸਤਾਂ ਭੇਜਣੀਆਂ ਨੇ, ਖੇਤੀ ਵਸਤਾਂ ਭੇਜਣੀਆਂ, ਉਹ 'ਤੇ ਟੈਰਿਫ ਖਤਮ ਕੀਤਾ ਜਾਵੇ, ਤੋ ਉਹ ਉਲਟਾ ਆਪ ਟੈਰਿਫ ਘਟਾ ਨਹੀਂ ਰਹੇ। ਇਸ ਕਰਕੇ ਮੋਦੀ ਸਰਕਾਰ ਸਾਨੂੰ ਸਥਿ- ਸਥਿਤੀ ਦੀ ਸਪਸ਼ਟ ਕਰੇ ਵੀ ਇਹ ਟੈਰਿਫ ਅ, ਅ, ਰੋ- ਘਟਾ ਰਹੇ ਕਿ ਨਹੀਂ ਘਟਾ ਰਹੇ। ਇਸ ਕਰਕੇ ਜੋ ਸਾਡੀਆਂ
ਕੀ ਪ੍ਰਭਾਵ ਪਵੇਗਾ ਮੰਨ ਲਓ ਕਿਸਾਨੀ ਤੇ ਹਿੰਦੁਸਤਾਨ ਦੀ?
ਦੇਖੋ, ਇਹ ਖੇਤੀ ਸੈਕਟਰ ਤੇ ਪਰਚੂਨ ਸੈਕਟਰ ਦੇ ਸ਼ਹਿਰੀ ਜਿਹੜੇ ਮ- ਲੋਕ ਮੁਲਾ- ਦੁਕਾਨਦਾਰ ਨੇ ਛੋਟੇ, ਇਹਨਾਂ ਤੇ ਬਹੁਤ ਮਾੜਾ ਅਸਰ ਪੈਣ ਵਾਲਾ ਹੈ। ਇਸ ਕਰਕੇ ਜੋ ਲੋਕਾਂ ਦਾ ਰੋਸ ਆ, ਇਹ ਲੋਕਾਂ ਦੇ ਰੋਸ ਨੂੰ ਅਸੀਂ ਜਿਹੜਾ ਸੰਯੁਕਤ ਮੋਰਚੇ ਦੀ ਕੰਧ ਬਣ ਕੇ ਖਲੋਤੇ ਆ, ਇਸ ਕਰਕੇ ਕਿਉਂਕਿ ਲੋਕਾਂ ਦੇ ਉੱਤੇ ਬਹੁਤ ਮਾੜਾ ਪ੍ਰਭਾਵ ਪੈਣਾ ਹੈ ਜਿਹੜਾ ਇਹ ਤੇ ਜਿਹੜੀ ਸਰਕਾਰ, ਟਰੰਪ ਸਰਕਾਰ ਮੋਦੀ ਸਰਕਾਰ ਨੂੰ ਇਹ ਜਿਹੜਾ ਆਰਡਰ ਕਰ ਰਹੀ ਹੈ। ਇਸ ਕਰਕੇ ਅਸੀਂ ਇਹ ਵਾਰਨਿੰਗ ਦਿੰਦੇ ਆ ਮੋਦੀ ਸਰਕਾਰ ਨੂੰ ਵੀ ਇਹ ਜਿਹੜੀ ਇਹ ਉਹਨਾਂ ਦੀ ਸ਼ਰਤ ਆ, ਇਹ ਮੰਨੀ ਨਾ ਜਾਵੇ।
ਅਸੀਂ ਜਿਹੜਾ ਮੋਦੀ ਸਰਕਾਰ ਹੈ, ਟਰੰਪ ਨਾਲ ਜਿਹੜੇ ਸਮਝੌਤੇ ਕਰ ਰਹੇ ਨੇ, ਇਹ ਇਹ ਸਮਝੌਤਿਆਂ ਤੇ ਅਸੀਂ ਖਿਲਾਫ ਹੈ, ਕਿਉਂਕਿ ਇਹਨਾਂ ਦੀ ਜਿਹੜੀ ਅਮਰੀਕਾ ਤੋਂ ਕਣਕ ਇੱਕੀ ਸੌ ਨੂੰ ਖਰੀਦ ਕੇ ਜਿਹੜਾ ਸਾਡਾ ਹੁਣ ਤੇਈ ਚੌਵੀ ਸੌ ਰੇਟ ਸਾਨੂੰ ਐਮਐਸਪੀ ਤੇ ਮਿਲ ਰਿਹਾ ਹੈ, ਉਹ ਇਹ ਸਰਕਾਰ ਸਾਤੋਂ ਐਮਐਸਪੀ ਖੋਹਣ ਲੱਗੀ ਹੈ। ਇਹ ਸਾਡੀ ਥਾਲੀ ਚੋਂ ਰੋਟੀ ਚੱਕਣ ਲੱਗੀ ਆ, ਅਸੀਂ ਇਹਨੂੰ ਰੋਟੀ ਚੱਕਣ ਨਹੀਂ ਦਿੰਦੇ। ਇਹਨਾਂ ਤੋਂ ਇਹ ਸਾਡੇ ਬਾਬੇ ਨਾਨਕ ਦਾ ਜਿਹੜਾ ਵੀਹ ਰੁਪਈਆਂ ਦਾ ਲੰਗਰ ਚਲਾਇਆ ਹੋਇਆ ਹੈ, ਉਹ ਜਰਿਆ ਨਹੀਂ ਜਾਂਦਾ। ਅਸੀਂ ਕਿਸੇ ਵੀ ਹਾਲਤ 'ਚ ਆਪਣੀਆਂ ਜ਼ਮੀਨਾਂ ਨਹੀਂ ਇਹਨਾਂ ਨੂੰ ਅਕਵਾਇਰ ਕਰਨ ਦਿੰਦੇ। ਜੇ ਕੋਈ ਧੱਕੇ ਨਾਲ ਕਰਦਾ, ਉੱਥੇ ਅੜ ਕੇ ਖੜਾਂਗੇ, ਮਰਨ ਮਾਰਨ ਤੱਕ ਜਾਵਾਂਗੇ ਅਸੀਂ। ਇਹ ਜਿਹੜੇ ਅਡਾਨੀ ਅੰਬਾਨੀ ਨੇ, ਇਹ ਭੁੱਲ ਜਾਣ ਵੀ ਜ਼ਿਮੀਂਦਾਰਾਂ ਦੀ ਅੱਜ ਜ਼ਮੀਨਾਂ ਅਸੀਂ ਹੜੱਪ ਲਾਂਗੇ। ਬਾਕੀ ਦੁਕਾਨਦਾਰਾਂ ਵਾਸਤੇ ਵੀ ਇਹ ਬੇਨਤੀ ਅਸੀਂ ਕਰਨ ਲੱਗੇ ਆ ਵੀ ਜਿਹੜੇ ਵੱਡੇ ਵੱਡੇ ਮਾਲ ਅੰਬਾਨੀ ਅਡਾਨੀ ਦੇ ਖੁੱਲ੍ਹ ਰਹੇ ਨੇ, ਉਹਨਾਂ ਚੋਂ ਤੁਹਾਨੂੰ ਸਮਾਨ ਮਿਲਿਆ ਕਰੂ, ਪਰ ਆ ਜਿਹੜੇ ਦੁਕਾਨਦਾਰੀਆਂ ਨੇ ਵੀਰੋ, ਇਹ ਸਾਰੀਆਂ ਫੇਲ ਕਰ ਜਾ ਰਹੀ ਆ ਸਰਕਾਰ। ਸੋ ਅਸੀਂ ਇੰਨੀਆਂ ਗੱਲਾਂ ਕਹਿੰਦੇ ਹੋ, ਧੰਨਵਾਦ ਕਰਦੇ।
ਸਾਨੂੰ ਬੜਾ ਅਫਸੋਸ ਆ ਕਿ ਜਿਹੜਾ ਪ੍ਰਧਾਨ ਮੰਤਰੀ ਕਹਿੰਦਾ ਕਿ ਮੇਰੀ ਛਪੰਜਾ ਇੰਚ ਦੀ ਛਾਤੀ ਆ, ਉਹ ਅਮਰੀਕਾ ਪ੍ਰਸ਼ਾਸਨ ਦੇ ਗੋਡੇ ਟੇਕ ਕੇ ਖੜ ਗਿਆ ਹੈ। ਉਹ ਬਿਨਾਂ ਕਿਸੇ ਵਜ੍ਹਾ ਦੇ ਉਹਨਾਂ ਦੀ ਅੱਖ 'ਚ ਅੱਖ ਗੱਲ ਕਰਨ ਦੀ ਬਜਾਏ ਗੋਡੇ ਟੇਕ ਕੇ ਜੋ ਕਹਿੰਦੇ ਉਹ ਈਨ ਮੰਨੀ ਜਾ ਰਿਹਾ। ਇਹਦੇ ਨਾਲ ਪੰਜਾਬ ਦੀ, ਹਰਿਆਣੇ ਦੀ ਕਿਸਾਨੀ, ਜਿਹੜੀ ਸਾਰੀ ਹਿੰਦੁਸਤਾਨ ਦੀ ਕਿਸਾਨੀ ਮਾਰੂ ਸਾਬਤ ਹੋਊਗੀ ਇਹ ਚੀਜ਼।
ਸਾਡੇ ਦੇਸ਼ ਦੇ ਕਿਸਾਨੀ ਤੇ ਕੀ ਪ੍ਰਭਾਵ ਪਿਆ ਜਿਹੜਾ ਮਤਲਬ ਟੈਰਿਫ ਨੇ ਵਧਾਇਆ, ਕੀ ਕੀ ਚੀਜ਼ਾਂ ਮੰਨ ਲਓ ਨੁਕਸਾਨ ਹੋਵੇਗਾ?
ਡੇਅਰੀ ਪ੍ਰੋਡਕਟ ਸਾਰੇ ਜੀ ਜਿਹੜੇ ਇੱਧਰ ਆਉਣਗੇ ਤੇ ਇਹ ਇੰਡੀਆ ਵਾਂਗੂ ਡੰਪ ਦੇ ਵਸਤ ਵਰਤ ਵਾਂਗੂ ਕਰਨਗੇ। ਜੋ ਉਹਨਾਂ ਦੀ ਪੈਦਾਇਸ਼ ਜ਼ਿਆਦਾ ਹੈ, ਉਹ ਸਾਡੇ ਮਾਰੂ। ਜਿੱਦਾਂ ਚਾਈਨਾ ਤੋਂ ਪ੍ਰੋਡਕਟ ਆ ਕੇ ਸਾਡੇ ਦੁਕਾਨਦਾਰ ਵਿਚਾਰੇ ਫੇਲ ਹੋਏ, ਸਾਡੀ ਲੋਕਲ ਮਾਰਕੀਟ ਫੇਲ ਹੋਈ, ਇਦਾਂ ਹੀ ਜਦੋਂ ਉੱਧਰੋਂ ਜਿੰਨੇ ਵੀ ਸਾਡੇ ਗ੍ਰੇਨ ਦੇ ਮਾਰਕੀਟ ਪ੍ਰੋਡਕਟ ਇੱਧਰ ਆਉਣਗੇ ਤੇ ਉਹ ਸਾਡੀ ਕਿਸਾਨੀ ਨੂੰ ਪ੍ਰਭਾਵਿਤ ਕਰਨਗੇ ਤੇ ਕਿਸਾਨਾਂ ਦਾ ਸੰਕਟ ਹੋਰ ਗਹਿਰਾ ਹੋਊਗਾ।
ਐਸਕੇਐਮ ਕੀ ਲੈ ਕੇ ਜਾ ਰਹੇ ਇਸ ਮਸ- ਮਸਲੇ ਨੂੰ ਐਸਕੇਐਮ?
ਅੱਜ ਐਸਕੇਐਮ ਦੇ ਸੱਦੇ ਦੇ ਉੱਤੇ ਹੀ ਸਾਰੇ ਹਿੰਦੁਸਤਾਨ ਦੇ ਵਿੱਚ ਤੇ ਸਾਰੇ ਪੰਜਾਬ ਦੇ ਵਿੱਚ ਤਹਿਸੀਲ ਪੱਧਰ, ਜ਼ਿਲ੍ਹੇ ਪੱਧਰ ਤੇ ਪ੍ਰਦਰਸ਼ਨ ਹੋ ਰਹੇ ਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਇਹ ਇਸ ਘੋਲ ਨੂੰ ਵੱਡਾ ਕੀਤਾ ਜਾਊਗਾ ਤੇ ਸਾਥੀ ਕਿਸਾਨ ਜਥੇਬੰਦੀਆਂ ਨਾਲ, ਮਜ਼ਦੂਰ ਜਥੇਬੰਦੀਆਂ ਨਾਲ, ਦੁਕਾਨ ਵੀਰਾਂ ਨਾਲ, ਟ੍ਰੇਡ ਯੂਨੀਅਨ ਰਲ ਕੇ ਅੱਗੇ ਵੱਡੀ ਰਣਨੀਤੀ ਐਲਾਨੀ ਜਾਊਗੀ।
ਕੈਮਰਾਮੈਨ ਬੀਕੇ ਗਰਗ ਦੇ ਨਾਲ ਪੁਰਸ਼ੋਤਮ ਕੌਸ਼ਿਕ, Samana News.